ਰਾਗਨੀ ਸੰਗ ਉਚਰੀ। ਪਦਮ ਭੈਰਵੀ ਬਿਲਾਵਲੀ, ਪੁੰਨ ਆਕੀ ਗਾਵੇ ਬੰਗਲੀ। ਇਹ ਪੁੰਨ ਅਸ ਲੇਖੀ ਕੀ ਪਈ ਬਾਰੀ, ਇਹ ਪੈਰੋਂ ਕੀ ਪਾਂਚੋ ਨਾਰੀ। ਪੰਚ ਗਾਰਗ ਸਾਗ ਸੁਨਾਵੇ, ਗਾਲਮ ਮੱਧ ਮੱਧ ਬਗਾਵੇ। ਲਤ ਬਿਲਾਵਲ ਗਾਵੇ ਆਪਣੀ ਆਪਣੀ ਭਾਂਤ। ਅਜ ਪੁੱਤਰ ਭੈਰਵ ਕੇ ਗਾਵੇ ਗਾਇਨ ਪਾਤਰ। ਦੁਤੀਆ ਮੌਲ ਕਸਰ ਨਾਪੇ, ਸੰਗ ਰਾਗਨੀ ਪਾਂਚੋਂ ਥਾਪੇ। ਗੌਂਡ ਕਰਿਓ ਦੇਵ ਗੰਧਾਰੀ, ਗੰਧਾਰੀ ਸੀ ਉੱਚੀ ਉਚਾਰੀ। ਧਨਾਸਰੀਏ ਪਾਂਚੋਂ ਗਾਈ, ਮਾਲਾ ਕੋ ਸਖ ਸੰਗ ਲਾਈ। ਬਾਰੂ ਮਸੰਗ ਵੇ ਮਾ ਪਰੋ ਚੰਡ ਕੋ ਸਕੋ ਵਾਰਾ। ਹੋ ਗਾਲ ਘਟ ਹਰ ਕੋ ਪੌੜਾ ਨੰਦਨ ਗਾਈ। ਅਚ ਬਾਲ ਕੋ ਸਖ ਸੰਗ ਲਾਏ। ਪੁੰਨ ਆਇਓ ਢੋਲ ਪੰਜ ਨਾਰ ਸੰਗ ਅਸ਼ਟ ਸੁਤ। ਉਠੇ ਤਨ ਕਲੋਲ ਗਾਵੰ ਗਾਨ ਮਲਾਵੀ। ਤੇ ਲੰਗੀ ਦੇਵ ਕਰੀ ਆਈ, ਬਸੰਤਰੀ ਸੂ ਬਸੰਤੀ ਸੰਧੂਰ ਸੁਆਈ। ਸਤ ਈਰੀ ਲੈ ਭਰ ਜਾ, ਸੰਗ ਲਾਈ ਪੰਜ ਵਾਰ ਜਾ। ਸੋਮਾਨੰਦ ਭਸ ਕਰਾਏ, ਚੰਦਰਮੇ ਮੰਗਲੰ ਸੁਆਏ। ਸਰਸ ਬਾਨੋ ਆਏ ਬਨੋਦਾ, ਗਾਵੇ ਸਰਸ ਬਸੰਤ ਕਮੋਦਾ।